ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਭੇਜਣਾ ਟਰੈਕਟਰ ਆਪਾਂ ਮਹਿੰਦਰਾ ਏਜੰਸੀ ਉੱਥੇ। ਉਹ ਜਿਹੜਾ ਆਪਣਾ ਵੀਰ ਆ ਅਗਮ, ਉਹ ਕਹਿੰਦਾ ਵੀ ਭੇਜ ਦੇ, ਮੈਂ ਸਾਰਾ ਕੁਝ ਇਹਦਾ ਓਕੇ ਕਰਕੇ ਦਿੰਨਾ, ਠੀਕ ਨੀ, ਵੀ ਜੋ ਕੁਝ ਵੀ ਇਹਦਾ ਖਰਾਬ ਆ ਵੀ ਸਾਰਾ ਕੁਝ ਕਰਕੇ ਦਊਂਗਾ। ਤੇ ਮੈਂ ਕਿਹਾ ਚਲੋ ਵੀਰੇ ਭੇਜ ਦਿੰਨੇ ਆ। ਤੇ ਹੁਣ ਭੇਜਦੇ ਆ, ਲੈ ਕੇ ਜਾਂਦੇ ਆ, ਜੋ ਜੋ ਵੀ ਇਹਦਾ ਕੁਝ ਹੈਗਾ ਉਹ ਕਰਵਾ ਕੇ ਲਿਆਉਂਦੇ ਆ। ਸਾਰਾ ਕੁਝ ਹੋ ਜਾਊਗਾ ਠੀਕ, ਚਲੋ ਜੋ ਵੀ ਹੈਗਾ। ਨਟ ਨੂਟ ਇਹਦੇ ਕਾਫੀ ਡਿੱਗ ਪਏ ਸੀ ਵਿਚਾਰੇ ਦੇ। ਸਮਾਨ ਉਹ ਲਿਖ ਲਓ ਨਾਲ ਹੀ ਜੇ ਕੋਈ ਲੱਗਦਾ ਤੁਹਾਨੂੰ। ਊਂ ਤਾਂ ਉਹਨੇ ਵੀ ਆ ਜਾਣਾ ਨਵਦੀਪ ਨੇ, ਮੇਰਾ ਕਿਹਾ ਹੋਇਆ ਉਹਨੂੰ, ਕਹਿੰਦਾ ਹੀ ਆਉਂਗਾ ਮੈਂ। ਪੈਕਾਂ ਦਾ ਫਿਰ ਥ੍ਰੈਸ਼ਰ ਆਪਣਾ ਵੀ ਬਾਸਕਟ ਵੀ ਠੀਕ ਆ। ਆਹੋ, ਆ ਜਿਹਦੀ ਜਿਹੜੀ ਘੱਟ ਘਸੀ ਆ, ਇਹੀ ਇਹਦੀ ਆ ਬਾਸਕਟ, ਹਨਾ। ਦੇਖ ਲਓ ਕਦੋਂ ਛੱਡ ਕੇ ਆਉਣੀ ਆ, ਸਵੇਰੇ ਛੱਡਣੀ ਆ, ਸਵੇਰੇ ਚ। ਚਲੋ ਫਿਰ ਤੜਕੇ ਤੁਰ ਲਾਂਗੇ ਵੀ ਟਾਈਮ ਨਾਲ, ਇੰਨੇ ਟਾਈਮ ਨੂੰ ਪਹੁੰਚੇ ਹੋਈਏ ਉੱਥੇ। ਹਾਂ, ਉਸ ਹਿਸਾਬ ਨਾਲ ਫਿਰ ਆ ਕਰ ਲਓ ਅੱਜ ਤੁਹਾਡਾ ਉਹ ਪਾ ਦਿਓ ਬਾਸਕਟ। ਚਲੋ ਠੀਕ ਆ, ਐਂ ਕਰ ਲਓ, ਟਾਇਰ ਟੂਰ ਨਾਲੇ ਲੈ ਚੱਲਾਂਗੇ ਨਾਲ। ਕੱਲ ਉਹੀ ਆ ਬਸ ਫੋਕਾ ਹੀ ਸੱਟ ਦੇ ਤਾ ਚੱਕ ਕੇ ਥੱਲੇ। ਲਓ ਜੀ, ਆਪਾਂ ਆਏ ਸੀਗੇ ਮੈਟ ਧਰਾਉਣ ਵੀ ਇਹਦੇ ਨਾਲ ਖਰਾਬ ਨਹੀਂ ਹੋਇਆ ਕਰੂਗਾ, ਹਨਾ। ਥੋੜਾ ਜਿਹਾ ਮੂਹਰ ਨੂੰ ਵਾਧੂ ਕਰਵਾ ਤਾ ਤੇ ਸਾਈਡ ਤੇ ਨੂੰ ਕਰਾ ਤਾ, ਤੇ ਨਾ ਤਾਂ ਕੋਈ ਟੱਕ ਪਊਗਾ ਨਾ ਕੁਛ ਹੋਰ।
और उठाओ यार, इधर उठा दो उधर। टायर हटाइए ये वाला तुम। उठाओ उधर। बस छोड़ दो। चले आओ इधर, हम देखें।
ਪੂਰੀ ਨਰਮ ਜੀ ਰਬੜ ਆ। ਨਾਲ ਤਾਂ ਸਮਾਨ ਰੱਖਣਾ ਸੌਖਾ, ਖਿੱਚਣਾ ਸੌਖਾ, ਸਾਰਾ ਕੰਮ ਨੂੰ ਸੌਖਾ ਹੋ ਗਿਆ।
इधर आ जा गुरु।
ਅੱਜ ਆਏ ਸੀ ਆਪਾਂ ਆਪਣੀ ਰਾਣੀ ਸੁੰਦਰਾ ਦੀ ਸਰਵਿਸ ਕਰਾਉਣ, ਕਿਉਂਕਿ 1000 ਕਿਲੋਮੀਟਰ ਹੋ ਗਈ ਸੀ, 990, 76 ਕਿਲੋਮੀਟਰ ਚੱਲ ਗਈ। ਮੈਂ ਕਿਹਾ ਕਰਾਈ ਲਿਆਉਂਦੇ ਆ ਸਰਵਿਸ। ਇੱਧਰ ਆਇਆ ਸੀਗਾ, ਨਾਲੇ ਮੈਟ ਮੂਟ ਧਰਨੇ ਸੀ ਇਹਨਾਂ ਨੇ, ਉਹ ਹੈ ਨਹੀਂ ਸੀ, ਮਿਲੇ ਨਹੀਂ। ਤੇ ਇਹ ਕਹਿੰਦੇ ਥੱਲੇ ਅਸੀਂ ਰਬੜ ਕੋਟਿੰਗ ਕਰਕੇ ਦੇਣੀ ਆ, ਹੁਣ ਰਬੜ ਕੋਟਿੰਗ ਕਰਨ ਲੱਗੇ ਹੋਏ ਆ। ਐਨ ਧੋਤੀ, ਚਕਾ ਚੱਕ ਕਰਤੀ ਪੂਰੀ। ਆ ਨਾ 2 ਕਰੋੜ ਦੀ ਗੱਡੀ ਆ ਵੈਲਫਾਇਰ ਹਨਾ। ਇਹਦੇ ਵਿੱਚ ਟੌਪ ਮਾਡਲ ਆਉਂਦਾ, ਇੱਕ ਮਾਡਲ ਇਹਦਾ ਹੋਰ ਮਹਿੰਗਾ, ਉਹ ਉੱਧਰ ਖੜਾ ਉਹਦੇ ਤਾਂ ਕਿਆ ਉਹ ਉੱਪਰ। ਇਹ ਕਹਿੰਦੇ 2 ਸਾਲ ਬਾਅਦ ਮਿਲਦੀ ਆ, ਵੀ ਵੇਟਿੰਗ ਇੰਨੀ ਆ। ਤੇ ਗੱਡੀ ਆ ਮੈਂ ਕਹਿੰਦਾ ਇਹ ਜਹਾਜ਼ ਨਾਲ ਵੀ ਉਹ ਆ ਬਾਈ ਕੰਫਰਟ ਆ। ਪਰਦੇ ਪੁਰਦੇ ਜਿਹੇ ਸਾਰੇ ਪਹਿਲਾਂ ਹੀ ਆਉਂਦੇ ਆ। ਬਾਹਲੀ ਨਜ਼ਾਰੇਦਾਰ ਗੱਡੀ ਆ ਕਹਿੰਦੇ ਇਹ। ਕਹਿੰਦੇ ਪੂਰੀ ਡਿਮਾਂਡ ਤੇ ਆ ਇਹ, ਵੀ 2 ਸਾਲ ਬਾਅਦ ਇੱਕ ਗੱਡੀ ਮਿਲਦੀ ਆ ਸਾਨੂੰ, ਵੀ ਜੇ ਅੱਜ ਬੁਕਿੰਗ ਕਰਾਉਂਦੇ ਤਾਂ 2 ਸਾਲ ਬਾਅਦ ਮਿਲਣੀ ਆ ਹਨਾ। ਤੇ ਦੇਖ ਲਓ ਵੀ ਕਿੰਨੀ ਸੋਹਣੀ ਗੱਡੀ ਆ Toyota ਦੀ। ਸਾਲੀ ਕਿਹੜੀ ਗੱਡੀ ਦੀ ਇਹਦੀ ਡਿਮਾਂਡ ਨਹੀਂ ਹੈਗੀ, ਦੇਖ ਲਓ Toyota ਦੇ ਵਿੱਚ। ਉੱਧਰ ਖੜੀ ਆ ਉਹ ਆ ਸਭ ਤੋਂ ਟੌਪ ਮਾਡਲ, ਢੱਕ ਕੇ ਖੜਾਇਆ, ਕਿਸੇ ਦੀ ਬੁੱਕ ਹੋਈ ਹੋਈ ਆਈ ਹੋਈ ਆ। ਇੱਥੇ ਹੋ ਰਹੀ ਆ ਰਬੜ ਕੋਟਿੰਗ। ਇਹਦੇ ਕੀ ਕੀ ਫਾਇਦੇ ਆ ਵੀਰੇ?
ਇਹਦੇ ਅੰਡਰ ਬੋਡੀ ਦੇ ਤਾਂ ਜੀ ਇਹੀ ਫਾਇਦੇ ਆ, ਇੱਕ ਤੁਹਾਡੀ ਗੱਡੀ ਥੱਲੋਂ ਜੈਟ ਬਲੈਕ ਹੋ ਜਾਂਦੀ ਹੈ।
ਅੱਛਾ, ਥੱਲਿਓਂ ਬਲੈਕ ਹੋ ਜਾਣਾ ਹੈ।
ਦੂਸਰਾ ਹਾਂ, ਦੂਜਾ ਇਹਦੇ ਜਿੱਦਾਂ ਥੱਲੇ ਆਪਣਾ ਪਾਣੀ ਤੋਂ ਨੁਕਸਾਨ ਵਗੈਰਾ ਨਹੀਂ ਹੁੰਦਾ।
ਵੀ ਜਿਹੜਾ ਜੋੜਾ ਜੋੜਾ ਜੇ ਜੰਗਾਲ ਲੱਗਦਾ ਨੇ।
ਹਾਂ, ਜਗ੍ਹਾ ਉਹ ਚੀਜ਼ ਨਹੀਂ ਹੁੰਦੀ। ਮੇਨ ਤਾਂ ਉਹੀ ਹੈ ਜਿਹੜਾ ਜੋ ਗੱਡੀਆਂ ਚੱਲ ਚੱਲ ਕੇ ਥੱਲੋਂ ਖਰਾਬ ਹੋ ਜਾਂਦੀਆਂ ਨਾ, ਇਹ ਉਹ ਚੀਜ਼ ਨੂੰ ਮੇਨਟੇਨ ਰੱਖਦਾ।
ਹਾਂ,
ਇਹ ਇਕੱਲੀ ਇਹਦੀ 5 ਸਾਲ ਦੀ ਗਾਰੰਟੀ ਹੈ।
ਕਿੰਨੀ ਗਰੰਟੀ ਹੈ ਇਹਦੀ? 5 ਸਾਲ ਦੇ ਵਿੱਚ ਕੀ ਹੋ ਜਾਂਦਾ ਵੀ ਜੇ?
5 ਸਾਲ 'ਚ ਜੇ ਤੁਹਾਡੀ ਕਿਤੋਂ ਉਤਰਦੀ ਹੈ, ਤੁਸੀਂ ਦੁਬਾਰਾ ਪੇ ਕਰਾ ਸਕਦੇ ਹੋ, ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ।
ਅੱਛਾ, ਜੇ ਜੰਗਾਲ ਲੱਗ ਜਾਵੇ?
ਜੰਗਾਲ ਤਾਂ ਨਹੀਂ ਲੱਗਦਾ, ਹਜੇ ਤੱਕ ਤਾਂ ਕੋਈ ਕੇਸ ਆਇਆ ਨਹੀਂ।
ਅੱਛਾ, ਓਕੇ। ਇਹ ਮਗਰਾੜਾਂ 'ਚ ਵੀ ਹੁੰਦੀ ਆ ਕਿ ਨਹੀਂ?
ਹਾਂਜੀ, ਥੱਲੇ ਹੋਣਾ ਜੀ ਸਾਰਾ, ਫਿਰ ਉੱਥੇ ਹੋਣਗੇ ਸਾਰਾ ਹੋਊਗਾ।
ਹਾਂ, ਮਗਰਾੜ 'ਚ ਵੀ ਹੋਊ ਨਾ।
ਹਾਂ, ਪਲਾਸਟਿਕ ਨੂੰ ਛੱਡ ਕੇ ਜਿਹੜਾ ਲੋਹੇ ਮੈਟਲ ਦੇ ਕੋਈ ਪੀਸ ਉੱਤੇ ਹੋਊਗਾ।
ਹਾਂ, ਹੈਲੋ। ਇਹ ਥੱਲੇ ਸਾਰੇ ਵੱਜਣੀਆਂ ਮਗਰਾੜਾਂ ਮਗਰੂੜਾਂ ਦੇ ਵਿੱਚ ਹਨਾ। ਇਹਦੀ ਗਾਰੰਟੀ ਆ ਵੀ ਜੇ ਲਹਿ ਜਾਵੇ ਦੁਬਾਰਾ ਫੇਰ ਕਰਕੇ ਦੇਣਗੇ 5 ਸਾਲ ਤੱਕ। ਵੀ ਇੱਕ ਤਾਂ ਥੱਲਿਓਂ ਜੰਗਾਲ ਨਹੀਂ ਲੱਗੂ ਬਈ ਇਹਨੂੰ ਸਾਰੀ ਨੂੰ ਹਨਾ, ਕਿਉਂਕਿ ਆਪਾਂ ਫਿਰਦੇ ਰਹਿੰਦੇ ਹਾਂ, ਜਾਂਦੇ ਹਾਂ, ਖੇਤਾਂ ਦੇ ਵਿੱਚ ਹੀ ਚੱਲਣੀ ਆ ਗੱਡੀ ਤਾਂ, ਤੇ ਉਹਦੇ ਕਰਕੇ ਜੰਗਾਲ ਤੋਂ ਵੀ ਬਚ ਜੂ। ਉਹ ਸਟਿੱਪਣੀ ਵਾਲਾ ਟਾਇਰ ਦੂਜਾ ਹੀ ਆ ਵੀ, ਉਹ ਨਹੀਂ ਹੈਗਾ ਉਹਦੇ ਵਾਲਾ ਰੇਡੀਅਲ ਆਦੇ ਵਾਲਾ ਅਲਾਏ ਵੀਲ ਵਾਲਾ। ਤੇ ਚਲੋ ਬੈਨੀਫਿਟ ਤਾਂ ਮਿਲਦਾ ਹੀ ਆ ਕਿਤੇ ਨਾ ਕਿਤੇ ਚੀਜ਼ ਨੂੰ, ਕਿਉਂਕਿ ਆਪਣੀ ਗੱਡੀ ਚੱਲਣੀ ਤਾਂ ਖੱਤਿਆਂ 'ਚ ਵੀ ਹੁੰਦੀ ਆ ਨਾ, ਮਿੱਟੀ ਮੁੱਟੀ ਵਾਲੇ 'ਚ ਵੀ। ਰਬੜ ਕੋਟਿੰਗ ਆ ਇਹ, ਦੇਖ ਲਓ ਪੂਰੀ ਮਹਿੰਗੀ ਆ, ਪੈਸੇ ਲਏ ਆ ਇਹਨਾਂ ਨੇ। 2-3 ਬੋਤਲਾਂ ਲੱਗ ਜਾਣੀਆਂ ਉਹਦੇ ਨਾਲ ਦੀ ਨਾਲ ਲਾਉਣ ਲੱਗਿਆ ਹੈ ਵਾ।
ਬਾਕੀ ਚੁਆਇਸ ਹੁੰਦੀ ਆ। ਮੈਂ ਤਾਂ ਫਿਰ ਹੁਣ ਦੇਖੋ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਚੀਜ਼ ਆਪਾਂ ਨੂੰ ਜਾਨੋਂ ਪਿਆਰੀ ਆ, ਉਹਦੇ ਉੱਤੇ ਤਾਂ ਫਿਰ ਪੈਸੇ ਖਰਚਣੇ ਪੈ ਹੀ ਜਾਂਦੇ ਆ, ਹਨਾ। ਤੇ ਹੁਣ ਇਹਦੇ ਤੇ ਖਰਚੇ ਹੀ ਆ ਪੈਸੇ, ਤੇ ਹੁਣ ਵੀ ਖਰਚਣੇ ਪੈਣੇ ਆ। ਐਨ ਥੱਲੇ ਮਗਰਾੜਾਂ ਮਗਰੂੜਾਂ ਦੇ ਵਿੱਚ ਸਾਰੇ ਕਰਕੇ ਦੇਣਗੇ ਕੋਟਿੰਗਾਂ।
56 ਕਿਲੋ ਹੀ ਦੇਖ ਲਓ।
56 ਠੀਕ ਆ, ਬਸ ਠੀਕ। ਗੱਡੀ 'ਚ ਰੱਖਣਾ ਕਿ ਇੱਕ ਹੋਰ ਤੋਲਣਾ?
ਰਖਾ ਲਓ ਗੱਡੀ, ਰਖਾ।
ਉਹ ਖੜੀ ਆ ਗੱਡੀ, ਪਰ ਸਿੱਟਣਾ ਪਿਆਰ ਨਾਲ ਪੈਣਾ ਯਾਰ, ਥੱਲੇ ਉਤਰ ਕੇ ਸਿੱਟਦੀਂ। ਅੱਜ ਆਏ ਸੀਗੇ ਮੰਡੀ ਲੁਧਿਆਣੇ, ਵੀ ਪਿਆਜ਼ ਖਰੀਦਣਾ ਸੀਗਾ, ਘਰੇ ਲੋੜ ਸੀ ਪਿਆਜ਼। ਇੱਧਰ ਦੀ ਆ ਜਾ ਬਾਈ, ਇਹਦੇ ਉੱਤੇ ਪੈਰ ਧਰ ਕੇ ਹੌਲੀ ਕਿਤੇ ਨਹੀਂ ਸਿੱਟਦੀ ਬਸ। ਨਹੀਂ, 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 ਧਰ ਲਓ ਬਸ। ਹਾਂ, ਹਾਂ, ਧਰ ਲਾ, ਧਰ ਲਾ। ਹੌਲੀ ਸਿੱਟੀਂ, ਉਹਦੇ ਉੱਤੇ ਨਾ ਸਿੱਟੀਂ। ਹਾਂ, ਬਸ। ਇੱਕ ਹੋਰ ਦੇ ਦੇ। ਆ ਮੈਟ ਦਾ ਬੜਾ ਵਧੀਆ ਕੰਮ ਆ ਨਾ। ਅਦਰਕ ਵੀ ਲਿਆ ਸੀ ਬਾਈ, ਅਦਰਕ ਵੀ ਬਹੁਤ ਠੀਕ ਰੇਟ ਸੀ। ਨਾਸਿਕ ਵਾਲਾ ਪਿਆਜ਼ ਆ ਆਪਣਾ 42-43 ਰੁਪਏ ਕਿੱਲੋ। ਦੋ ਗੱਟੇ ਲੈ ਲੈਣੇ ਆ, ਦੋ ਗੱਟੇ। ਪਹਿਲਾਂ ਤਾਂ ਆਪਣਾ ਦੂਜਾ ਘਰ ਵਾਲਾ ਹੀ ਚੱਲੀ ਗਿਆ ਤੇ ਹੁਣ ਮੁੱਕ ਗਿਆ ਉਹ, ਤੇ ਹੁਣ ਮੁੱਲ ਲੈਣਾ ਪੈਣਾ ਆਪਾਂ ਨੂੰ।
ਦੋ ਬਣ ਤਿੰਨ?
ਦੋ ਪਾ ਦੇ, ਬਥੇਰੇ ਆ। ਮੈਂ ਤਾਂ ਕਿਤੇ 30-40 ਕਿੱਲੋ ਵਾਲਾ ਹੋਊਗਾ, 55। ਥੱਲੇ ਕਰ ਦੇ ਵੇ। ਚਲੋ ਜੀ। ਲਓ ਜੀ, ਸਮਾਨ ਰੱਖਿਆ ਤੇ ਢੱਕਣ ਲੱਗ ਗਿਆ। ਹੈ ਨਾ ਨਜ਼ਾਰੇ। ਹੁਣ ਬਿੱਲ ਦੇ ਦਈਏ ਕਿੰਨੇ ਬਣੇ। ਬਹੁਤ ਠੀਕ। ਲਓ ਜੀ, ਆਪਾਂ ਫਰੂਟ ਦੀ ਸ਼ਾਪਿੰਗ ਵੀ ਕਰ ਲਈ। ਆ ਪਿੱਛੇ ਹੀ ਰੱਖਣਾ, ਪਿੱਛੇ।
नहीं, नहीं, सारी खराब हो जाएगी।
ਓਏ ਆ ਦੇ, ਧੁੱਪ ਥੋੜ੍ਹੀ ਆ ਯਾਰ।
अच्छा, अच्छा।
ਇੱਥੇ ਰੱਖ, ਸਾਰਾ ਸਮਾਨ ਉਰੇ ਰੱਖਦੇ। ਚਲੋ ਇੰਨਾ ਫਰਕ ਹੁੰਦਾ ਵੀ ਸਿਓ 205 ਕਿਲੋ ਦਾ ਡੱਬਾ 800 ਦਾ, ਪੂਰਾ ਟੌਪ ਦਾ ਸਿਓ, ਇੰਨੀ ਰੇਟ ਦਾ ਘੱਟ ਮਿਲਦਾ ਹੈ। ਤੀਜੀਆਂ ਛੁਰੀਆਂ ਚੱਲ ਪਈਆਂ ਦੀਆਂ 7 ਫੁੱਟੇ ਦੀਆਂ, ਦੇਖ ਲਓ। ਛੁਰੀਆਂ ਬਦਲਦੇ ਆ ਅੱਜ, ਦੇਖ ਲਓ ਕਿਤੇ ਕੋਈ ਸੀਲ ਨਹੀਂ ਲੀਕ, ਨਾ ਕੋਈ ਗੇਅਰ ਲੀਕ ਆ, ਹਨਾ। ਇੰਨਾ ਵਧੀਆ ਰੋਟਾਵੇਟਰ ਚੱਲਿਆ ਇਹ ਆਪਣਾ ਲੁਧਿਆਣੇ ਵਾਲਿਆਂ ਦਾ, ਤੇ ਬਹੁਤ ਸੋਹਣਾ ਰੋਟਾਵੇਟਰ ਚੱਲਿਆ। ਚੱਲਦੇ ਆ ਭਰਾਵੋ ਆਪਣੇ। ਅੱਜ ਬਲੇਡ ਬਦਲਣ ਲੱਗੇ ਹੋਏ ਆ ਰਿੰਪੀ ਹੁਣੀ ਆਪਣੇ। ਲਓ ਜੀ, ਅੱਜ ਮਸ਼ੀਨ ਕਰਨ ਲੱਗਿਆ ਲੋਡ, ਕਟਰ ਲਾਤਾ ਮਸ਼ੀਨ ਦਾ ਤੇ ਕਟਰ ਲਾ ਕੇ ਅੰਦਰ ਰੱਖਤਾ। ਤੇ ਕੱਲ੍ਹ ਨੂੰ ਤੜਕੇ ਸਵੇਰੇ ਜਾਵਾਂਗੇ ਛੱਡਣ ਪ੍ਰੀਤੋ ਨੂੰ, ਤੜਕੇ ਤੜਕੇ ਸੱਦ ਆਵਾਂਗੇ। ਤੇ ਇਹਨਾਂ ਦਾ ਇੱਕ ਟਾਇਰ ਜਿਹਾ ਹੈਗਾ ਮਾੜਾ ਹੀ, ਤਾਂ ਕਰਕੇ ਉਹ ਟਾਇਰ ਲਾ ਲਿਆ ਆਪਣੇ ਵਾਲੀ ਟਰਾਲੀ ਦਾ। ਉਹ ਲਾ ਕੇ ਮੈਂ ਕਿਹਾ ਨਾਲ ਰੱਖ ਲਓ, ਜੇ ਕਿਤੇ ਰਾਹ ਰੂਹ 'ਚ ਲੋੜ ਪਈ ਤਾਂ ਕੱਸਿਆ ਤਾਂ ਜਾਊ ਟਾਇਰ। ਤੇ ਹੁਣ ਲੋਡ ਕਰਨ ਲੱਗਿਆ ਟਾਇਰ ਨੂੰ, ਮਸ਼ੀਨ ਲੋਡ ਕਰ ਦਾਂਗੇ ਤੇ ਚਲੋ ਸਵੇਰੇ ਸਾਜਰੇ ਛੱਡ ਆਵਾਂਗੇ। ਨਾਲ ਤਾਂ ਇੱਕ ਇਹਨੂੰ ਕਟਰ ਲੱਗ ਕੇ ਆਜੂ ਆਪਣਾ ਝੋਨੇ ਵਾਲਾ, ਤੇ ਨਾਲੇ SMS ਲੱਗ ਕੇ ਆਜੂ, ਤੇ ਨਾਲੇ ਜਿਹੜਾ ਮਾੜਾ ਮੋਟਾ ਕੰਮ ਇਹਦਾ ਹੈਗਾ ਵਾ ਉਹ ਸਾਰਾ ਕੁਝ ਹੋ ਗਿਆ ਜੀ। ਫਾਰਮ ਟਰੱਕ 65 ਤੇ ਚੱਲਿਆ ਬਾਈ ਹੁਣੀ ਛੱਡਣ, ਜਿਹੜਾ ਪੂਰਾ ਓਕੇ ਰਿਪੋਰਟ ਆਪਣਾ ਟਰੈਕਟਰ ਆ, ਫੇਵਰਟ ਟਰੈਕਟਰ ਆਪਣਾ 60 65 ਫਾਰਮ ਟਰੱਕ। ਉਧਰ ਉਹਦਾ ਫੀਡਰ ਪਾਤਾ ਦੇਖ ਲਓ ਰਾਣੀ ਸੁੰਦਰਾ ਦਾ, ਕੋਈ ਬੈਰਿੰਗ ਨਹੀਂ ਖਰਾਬ ਨਿਕਲਿਆ, ਕੋਈ ਕੁਛ ਨਹੀਂ ਨਿਕਲਿਆ। ਉਹ ਥੱਲੇ ਲੱਗ ਗਈ। ਇਹਨੂੰ ਵੀ ਪੂਰਾ ਉਹ ਪੰਗਾ ਹੀ ਰਹਿੰਦਾ, ਜਿਵੇਂ ਮੱਝ ਨਹੀਂ ਚਾੜਨੀ ਹੁੰਦੀ ਟੈਂਪੋ ਛੋਟੇ ਹਾਥੀ ਦੇ ਵਿੱਚ, ਉਹ ਚੱਕਰ ਰਹਿੰਦਾ ਹੀ ਹੈ ਵੀ ਹਾਂ ਉਹ ਵੀ ਮੇਚ ਜਿਹਦਾ ਕਰੋ ਹਨਾ, ਫੇਰ ਉਦੋਂ ਬਾਅਦ ਚੜੂਗੀ ਵੀ, ਨਹੀਂ ਤਾਂ ਥੱਲਿਓਂ ਲੱਗ ਜੂ। ਇਹ ਚੀਜ਼ਾਂ ਰਹਿੰਦੀਆਂ ਹੀ ਰਹਿੰਦੀਆਂ। ਉਹਦੇ ਮਾਰਕੀਟ ਦੇ ਮੂਹਰੋਂ ਚੜ੍ਹ, ਮੂਹਰੋਂ ਨਾ ਉੱਚਾ ਵਾਲਾ ਚੱਕ ਲੈਂਦੇ ਆ, ਮਗਰੋਂ ਪੂੰਛ ਥੱਲੇ ਲੱਗ ਗਈ ਉਹ, ਤਾਂ ਕਰਕੇ ਬਈ ਕਿਉਂਕਿ ਮੂਹਰੇ ਉਹ ਕਟਰ ਨਹੀਂ ਨਾ ਹੈਗਾ, ਤਾਂ ਕਰਕੇ।
ਯਾਰ ਬੈਕ ਚਾੜ੍ਹਨੀ ਜ਼ਿਆਦਾ ਸੌਖੀ ਆ ਮੈਂ ਕਹਿੰਦਾ। ਮੈਂ ਤਾਂ ਕਹਿੰਦਾ ਜਦੋਂ ਉਹ ਲਵਾਤਾ SMS, ਮੈਂ ਕਹਿੰਦਾ ਬੈਕ ਚਾੜ੍ਹਿਆ ਕਰੀਏ ਤਾਂ ਸੌਖੀ ਰਹੂ। ਅੱਜ ਰਾਤ ਨੂੰ ਕੰਮ ਚੱਲਦਾ ਟੂਟੀਆਂ ਦਾ। ਉਹ ਟੂਟੀ ਲੱਗ ਗਈ ਉੱਧਰ ਦਰਖਤ ਨੂੰ ਵੀ ਲੱਗ ਗਈ, ਉਹ ਦਰਖਤ ਨੂੰ ਵੀ ਲੱਗ ਗਈ ਟੂਟੀ, ਉੱਧਰ ਦਰਖਤ ਨੂੰ ਵੀ ਲੱਗ ਗਈ। ਇਹ ਸਾਹ ਦਵਾਈ ਤਾਂ ਹੈਗੀ ਆ। ਕਿੰਨੇ ਢੋਲ ਲਾਏ ਆਪਾਂ? ਦੋ, ਤਿੰਨ? ਹੈਂ? ਦੋ ਲੱਗੇ ਆ? ਪੰਜ ਢੋਲਾਂ ਦੀ ਦਵਾਈ ਆ ਫਿਰ ਤਾਂ। ਪੰਪ ਠੀਕ ਚੱਲਿਆ? ਇਹ ਦਰਖਤ ਨੂੰ ਥੱਲਿਓਂ ਥੱਲਿਓਂ ਛਾਂਗਾਂਗੇ, ਥੱਲਿਓਂ ਗੋਲ ਕਰ ਦੇਣਾ ਇਹਨੂੰ ਪੂਰਾ। ਉਹ ਹੈਗੀ ਆ ਉੱਥੇ ਮਾਲੀ ਕੋਲੇ ਕੈਂਚੀ ਜਿਹੀ, ਉਹ ਜਿਹੜੀ ਦਰਖਤ ਵੱਢਣ ਵਾਲੀ ਹੁੰਦੀ। ਤੇ ਆਪਣਾ ਅੱਜ ਉਹਨਾਂ ਨੇ ਦਰਖਤ ਦੇ ਆਲੇ ਦੁਆਲੇ ਲਾ ਵੀ ਦਿੱਤੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਸਟੈਕ, ਪਤਾ ਨਹੀਂ ਕੀ ਕਹਿੰਦੇ ਸੀ ਯਾਰ, ਚੇਤਾ ਭੁੱਲ ਜਾਂਦਾ। ਆਹ ਦੇਖ, ਸੋਹਣਾ ਬਣ ਗਿਆ ਥੱਲੇ। ਤੇ ਜਿਵੇਂ ਮਰਜ਼ੀ ਹੁਣ ਇਹ 'ਚ ਪਾਣੀ ਪਈ ਚੱਲੇ, ਹਨਾ। ਇਹ 'ਚ ਵੀ ਹੋ ਗਿਆ ਸਹੀ ਤੇ ਇੱਧਰ ਆ ਡੇਕਾਂ ਦਾ ਵੀ ਸਹੀ ਹੋ ਗਿਆ। ਹੁਣ ਡੇਕਾਂ ਵਧਣਗੀਆਂ ਫੁੱਲਣਗੀਆਂ, ਵਧੀਆ ਤਰੀਕੇ ਨਾਲ ਵਧਣਗੀਆਂ ਫੁੱਲਣਗੀਆਂ। ਤੇ ਸਾਰਾ ਠੀਕ ਹੋ ਚੱਲਿਆ ਬਸ, ਕੱਲ੍ਹ ਨੂੰ ਖਤਮ ਕਰ ਦੇਣਗੇ ਫਰਸ਼ ਦਾ ਕੰਮ ਸਾਰਾ। ਸਵੇਰੇ ਸਾਝਰੇ ਕੰਬਾਈਨ ਲੈ ਕੇ ਤੁਰਨਗੇ ਬਾਈ ਹੋਣੀ, ਤੇ ਆਪਾਂ ਉਦੋਂ ਬਾਅਦ ਜੇ ਦਿਨੇ ਲੋੜ ਪਈ ਗੇੜਾ ਮਾਰ।